ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਜ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ ਹੈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਇਤਨੇ ਐਸਾ ਦਿਖਾਈ ਦੇ ਰਿਹਾ ਹੈ, ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ ਹੈ। ਤੇ ਮੂਏ ਕੋ ਮੂਆ ਮਿਲੇ। ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇਗਾ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ। ਕਤਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ। ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਟ ਭੂਲ ਨ ਮਾਰੇ, ਭੁੱਲ ਕੇ ਵੀ ਨਹੀਂ। ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਬਣ ਮੰਨੇ ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ। ਤਾਂ ਫਿਰ ਕਹਿਣਾ ਪਏਗਾ ਮੁਰਦਾ ਧਰਮ।